ਹੁਸੈਨੀਵਾਲਾ ਬਾਰਡਰ ਦੇ ਕੋਲੇ ਗਿੱਟੀ ਰਾਜੋਕੇ ਪਿੰਡ ਦੇ ਵਿੱਚ ਖੜੇ ਆ ਅਸੀਂ। ਇੱਥੋਂ ਦੇ ਜਿਹੜੇ ਹਾਲਾਤ ਨੇ, ਉਹ ਤੁਸੀਂ ਦੇਖ ਸਕਦੇ ਹੋ, ਬਹੁਤ ਮਾੜੇ ਨੇ, ਕਿਉਂਕਿ ਇਹ ਸਤਲੁਜ ਦਰਿਆ ਹੈ, ਜਿੱਥੇ ਇਹਦੀ ਮਾਰ ਦੇ ਵਿੱਚ ਇੱਥੋਂ ਦੇ 5-7 ਨਹੀਂ, 10 ਪਿੰਡ ਦੇ ਕਰੀਬ ਮਾਰ ਦੇ ਵਿੱਚ ਆਏ ਹੋਏ ਨੇ। ਹੁਣੀ ਲੋਕਾਂ ਵੱਲੋਂ ਜਿਹੜੇ ਪੰਜਾਬ ਦਾ ਦਰਦ ਰੱਖਦੇ ਆ, ਪੰਜਾਬ ਦਾ ਲੋਕਾਂ ਦੇ ਨਾਲ ਹਮਦਰਦੀ ਰੱਖਦੇ ਆ, ਇਹਨਾਂ ਭਰਾਵਾਂ ਦੇ ਨਾਲ ਹਮਦਰਦੀ ਰੱਖਦੇ ਆ, ਉਹ ਕੋਈ ਚਾਰਾ ਲੈ ਕੇ ਆਇਆ ਹੈ, ਕੋਈ ਦਾਣਾ ਲੈ ਕੇ ਆਇਆ ਹੈ ਤੇ ਕੋਈ ਇਹਨਾਂ ਵਾਸਤੇ ਸਿੱਧਾ ਪੱਤਾ ਲੈ ਕੇ ਆਇਆ ਹੈ। ਖਾਣ ਪੀਣ ਵਾਸਤੇ ਵੀ ਇੱਥੇ ਬਹੁਤ ਸਾਰੀਆਂ ਵਸਤਾਂ ਜਿਹੜੀਆਂ ਹੈਗੀਆਂ ਨੇ, ਉਹ ਇਹਨਾਂ ਕੋਲੇ ਪਹੁੰਚੀਆਂ ਨੇਗੀਆਂ। ਪਰ ਜੇ ਅਸੀਂ ਦੇਖੀਏ ਵੀ ਪੂਰੀ ਪ੍ਰੋਪਰ ਤੌਰ ਤੇ ਇੱਥੇ ਸਮਾਨ ਪਹੁੰਚ ਰਿਹਾ ਹੈ, ਪ੍ਰੋਪਰ ਤੌਰ ਤੇ ਸਮਾਨ ਹਲੇ ਵੀ ਨਹੀਂ ਪਹੁੰਚ ਰਿਹਾ, ਕਿਉਂਕਿ ਆ ਜਿਹੜੇ ਹਲੇ ਨਾਲ ਦੇ ਪਿੰਡ ਨੇ ਦੋ ਚਾਰ, ਇਹਨਾਂ ਪਿੰਡਾਂ ਦੇ ਵਿੱਚ ਤਾਂ ਜ਼ਰੂਰ ਆ, ਪਰ ਜਿਹੜੇ ਲੋਕ ਗਾਹਾਂ ਅੱਗੇ ਫਸੇ ਹੋਏ ਨੇ, ਉਹ ਪਿੰਡ ਦੇ ਵਿੱਚ ਘੱਟ ਤੋਂ ਘੱਟ 5-5, 7-7 ਫੁੱਟ ਦਾ ਜਿਹੜਾ ਪਾਣੀ ਹੈ ਉਹ ਚੜਿਆ ਹੋਇਆ ਹੈ। ਉੱਥੇ ਜਿਹੜਾ ਜਾਣਾ ਪੈਂਦਾ ਹੈ, ਉਹ ਕਿਸ਼ਤੀਆਂ ਦੇ ਰਾਹੀਂ ਜਾਣਾ ਪੈਂਦਾ ਹੈਗਾ। ਤੇ ਅਸੀਂ ਜਿਹੜਾ ਇੱਥੋਂ ਦਾ ਇਹ ਮੰਜ਼ਰ ਦੇਖ ਰਹੇ ਹਾਂ, ਇਹ ਬਹੁਤ ਭਿਆਨਕ ਹੈ। ਜਿਹੜਾ ਇੱਥੋਂ ਦੇ ਹਾਲਾਤ ਦੇਖ ਰਹੇ ਹਾਂ, ਉਹ ਬਹੁਤ ਮਾੜੇ ਨੇਗੇ, ਕਿਉਂਕਿ ਲੋਕ ਇੱਥੋਂ ਆਪ ਦੱਸਦੇ ਆ ਵੀ ਜਿਹੜੇ ਸਾਡੇ ਹਾਲਾਤ ਨੇ ਉਹ ਬਹੁਤ ਮਾੜੇ ਇਸ ਪਾਣੀ ਨੇ ਕਰ ਦਿੱਤੇ ਹੈ, ਸਤਲੁਜ ਨੇ ਕਰ ਦਿੱਤੇ ਹੈ, ਇਸ ਬਾੜ ਨੇ ਕਰ ਦਿੱਤੇ ਹੈ। ਤੇ ਆਹ ਸਾਹਮਣੇ ਦੇਖਦੇ ਹੋ, ਇਹ ਸੜਕ ਵੀ ਜਿਹੜੀ ਹੈਗੀ ਆ ਉਹ ਟੁੱਟ ਚੁੱਕੀ ਹੈ ਪਾਣੀ ਦੇ ਨਾਲ ਤੇ ਆ ਜਿਹੜਾ ਪੁਲ ਹੈ, ਪੁਲ ਦੇ ਥੱਲੋਂ ਦੀ ਜਿਹੜਾ ਸਤਲੁਜ ਦਾ ਪਾਣੀ ਲੰਘਦਾ ਸੀਗਾ ਤੇ ਇੱਥੋਂ ਦੀ ਪਾਣੀ ਓਵਰ ਹੋਣ ਕਰਕੇ, ਉੱਤੋਂ ਦੀ ਜਾਣ ਕਰਕੇ ਫਿਰ ਇਹ ਸੜਕ ਦੇ ਉੱਤੋਂ ਦੀ ਪਾਣੀ ਜਾਣਾ ਸ਼ੁਰੂ ਹੋ ਗਿਆ, ਜਿਹਦੇ ਕਰਕੇ ਸੜਕ ਟੁੱਟ ਚੁੱਕੀ ਹੈਗੀ। ਹੁਣ ਲੋਕ ਨੇ ਜਿਹੜੇ ਬੇਸ਼ੱਕ ਵੱਡੀਆਂ ਟਰਾਲੀਆਂ, ਟਰਾਲੇ ਤੇ ਹੋਰ ਕੈਂਟਰ ਲੈ ਕੇ ਆਉਂਦੇ ਇੱਥੇ, ਜਿਹਦੇ ਵਿੱਚ ਖਾਣ ਨੂੰ ਸਮਾਨ ਹੁੰਦਾ, ਇੱਥੇ ਪਸ਼ੂਆਂ ਦਾ ਚਾਰਾ ਹੁੰਦਾ, ਪਰ ਇਦੂੰ ਗਾਹਾਂ ਉਹ ਪਹੁੰਚ ਨਹੀਂ ਸਕਦੇ ਕਿਉਂਕਿ ਸੜਕਾਂ ਟੁੱਟ ਚੁੱਕੀਆਂ ਨੇ, ਗਾਹਾਂ ਲੰਘਿਆ ਨਹੀਂ ਜਾਂਦਾ ਹੈਗਾ ਤੇ ਫਿਰ ਕਾਫੀ ਲੋਕ ਜਿਹੜੇ ਹੈਗੇ ਨੇ ਉੱਥੋਂ ਹੀ ਸਮਾਨ ਫੜ ਲੈਂਦੇ ਆ। ਕੁਝ ਲੋਕ ਸ਼ਰਾਰਤੀ ਵੀ ਹੁੰਦੇ ਆ, ਕੁਝ ਲੋਕ ਜਿਹੜੇ ਹੁੰਦੇ ਆ ਉਹ ਇਸ ਤਰ੍ਹਾਂ ਦੇ ਵੀ ਹੁੰਦੇ ਆ, ਉਹਨਾਂ ਨੂੰ ਆਪਦੀ ਜਿਹੜੀ ਹੁੰਦੀ ਹੈ ਇੱਥੇ ਲਾਲਸਾ ਵੱਧ ਜਾਂਦੀ ਹੈ ਇਸ ਹਾਲਾਤ ਦੇ ਵਿੱਚ, ਜਿਹੜੇ ਆਪਦੇ ਘਰੇ ਕਾਫੀ ਸਮਾਨ ਇਕੱਠਾ ਵੀ ਕਰਨਾ ਸ਼ੁਰੂ ਕਰ ਦਿੰਦੇ ਆ। ਪਰ ਅਸੀਂ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਹਾਲਾਤ ਦੇਖੇ ਆ, ਉੱਥੇ ਉਹਨਾਂ ਲੋਕਾਂ ਨੂੰ ਬੇਹੱਦ ਜ਼ਿਆਦਾ ਜ਼ਰੂਰਤ ਸੀਗੀ, ਤਾਂ ਲੋਕਾਂ ਨੇ ਇੱਥੇ ਚਾਰਾ ਵੀ ਪਹੁੰਚਾਇਆ। ਇੱਥੇ ਜਿਹੜੇ ਲੋਕ ਪੰਜਾਬ ਦੇ ਲੋਕ ਹਮਦਰਦੀ ਰੱਖਦੇ ਸੀ ਇਹਨਾਂ ਲੋਕਾਂ ਦੇ ਨਾਲ, ਉਹਨਾਂ ਨੇ ਖਾਣ ਵਾਸਤੇ ਵੀ ਚੀਜ਼ਾਂ ਬਹੁਤ ਸਾਰੀਆਂ ਜਿਹੜੀਆਂ ਜ਼ਿਆਦੇ ਉਹ ਭੇਜੀਆਂ ਨੇ ਇਹਨਾਂ ਵਾਸਤੇ। ਪਰ ਜੇ ਆਖੀਏ ਅਸੀਂ ਪ੍ਰੋਪਰ ਨਹੀਂ ਇੱਥੇ ਹਲੇ ਸਮਾਨ ਪਹੁੰਚ ਰਿਹਾ। ਹਾਂਜੀ ਬਾਬੇ, ਕੀ ਨਾਮ ਹੈ ਜੀ?
ਸਾਡਾ ਨਾਂ ਪੂਰਨ ਸਿੰਘ।
ਹਾਂਜੀ।
ਤੇ ਤਿੰਨ ਚਾਰ ਘਰ ਸਾਨੂੰ ਕੁਛ ਨਹੀਂ ਮਿਲਦਾ।
ਤਿੰਨ ਚਾਰ ਘਰਾਂ ਨੂੰ?
ਹਾਂ।
ਕਿਉਂ ਨਹੀਂ ਮਿਲਦਾ?
ਕੋਈ ਸਭ ਲੈ ਜਾਂਦੇ, ਅੱਗੇ ਲੈ ਜਾਂਦੇ।
ਅੱਛਾ, ਤੁਸੀਂ ਮੂਹਰੇ ਆਉਂਦੇ ਨਹੀਂ ਗੇ ਜਦੋਂ ਇੱਥੇ?
ਨਾ। ਉਹ ਕਹਿੰਦੇ ਅੱਗੂ ਹੋ ਗਏ, ਮੁੜ ਜਾਵਾਂਗੇ ਵਾਪਸ।
ਅੱਛਾ, ਕਿੰਨੇ ਘਰ ਹੈ ਤੁਹਾਡੇ?
ਚਾਰ ਘਰ, ਪੰਜ ਘਰ ਹੈ।
ਚਾਰਾਂ ਘਰਾਂ ਨੂੰ ਹਲੇ ਕੁਛ ਨਹੀਂ ਮਿਲਿਆ?
ਥੱਲੇ ਵੇ ਨਾ, ਥੱਲੇ ਆਪਣਾ ਘਰ ਹੈ, ਪਾਣੀ ਦੇ ਖੜੇ ਨੇ ਇੱਧਰ ਪਾਣੀ।
ਵਿੱਚ ਹੀ ਪਾਣੀ ਹੈ।
ਹਾਂ, ਦੁਬਾਰਾ ਹੁਣ ਪਾਣੀ ਫਿਰ ਆ ਗਿਆ, ਫਿਰ ਪਾਣੀ ਚੜ੍ਹ ਜਾਏਗਾ।
ਕੀ ਚਾਹੀਦਾ ਤੁਹਾਨੂੰ ਖਾਣ ਵਾਸਤੇ?
ਖਾਣ ਵਾਸਤੇ ਕੱਚਾ ਰਾਸ਼ਨ ਮਿਲਣਾ ਚਾਹੀਦਾ ਸਾਨੂੰ।
ਰਾਸ਼ਨ।
ਹਾਂ।
ਠੀਕ ਹੈ। ਜਿਹੜੀਆਂ ਹੁਣ ਉਹ ਟਰਾਲੀਆਂ ਸਾਹਮਣੇ ਖੜੀਆਂ ਨੇ, ਉਹਨਾਂ ਦੇ ਵਿੱਚ ਰਾਸ਼ਨ ਹੈ, ਤੁਸੀਂ ਲੈ ਸਕਦੇ ਹੋ?
ਹਾਂਜੀ। ਹਾਂ।
ਲੈ ਲਓ ਰਾਸ਼ਨ।
ਨਹੀਂ ਮਿਲਣਾ, ਨਹੀਂ।
ਕਿਸੇ ਨੇ ਨਹੀਂ ਲੈਣਾ।
ਦਿੰਦੇ ਨਹੀਂ? ਕਿਉਂ ਨਹੀਂ ਦਿੰਦੇ ਜੀ?
ਉਹ ਕਹਿੰਦੇ ਦੂਜਾ ਕੇ ਤੇ ਜਿਵੇਂ ਮੈਂ ਹੋ ਗਿਆ, ਮੈਨੂੰ ਨਹੀਂ ਉਹਨਾਂ ਕੇ ਜਾ ਐਸਾ ਨਾ ਭੱਜ ਕੇ ਅਗਲੇ।
ਫਿਰ ਤਕੜਾ ਬੰਦਾ ਉਹ ਆਖੇਗਾ, ਇਹ ਲਈ ਜਾਏਗਾ, ਦੂਜੇ ਨੂੰ।
ਹੈ ਜੀ?
ਕਿਹੜਾ ਤਕੜਾ ਬੰਦਾ ਉਹ ਲੈ ਜਾਏਗਾ, ਬਾਕੀ ਜੋ ਗਰੀਬ ਬੰਦਾ ਰਹਿ ਜਾਏਗਾ।
ਨਹੀਂ, ਗਰੀਬਾਂ ਵਾਸਤੇ ਤਾਂ ਲੈ ਕੇ ਆ ਰਹੇ ਆ ਨਾ, ਗਰੀਬਾਂ ਵਾਸਤੇ ਤਾਂ ਲੈ ਕੇ ਆ ਰਹੇ ਆ।
ਜਿਹੜੇ ਆਗੂ ਹੈ ਨਾ, ਉਹ ਨਹੀਂ ਦਵਾਈਦੇ। ਇਹਨੂੰ ਵੀ ਗੱਲ ਪੁੱਛਿਆ।
ਚਾਰ ਪੰਜ ਘਰ ਹੈ ਸਾਰੇ।
ਹਾਂ।
ਇਹ ਚਾਰ ਪੰਜ ਘਰ ਜਿਹੜੇ ਹੈਗੇ ਨੇ। ਠੀਕ ਹੈ।
ਅਜਾ ਨਾ।
ਸੋ ਬਾਈ ਇੱਥੇ ਇਹ ਵੀ ਦੱਸ ਰਹੇ ਨੇ ਵੀ ਜਿਹੜੇ ਚਾਰ ਪੰਜ ਗਰੀਬ ਘਰ ਨੇ, ਉਹਨਾਂ ਕੋਲੇ ਹਲੇ ਕੋਈ ਰਾਸ਼ਨ ਨਹੀਂ ਪਹੁੰਚਿਆ ਹੈਗਾ।
ਪਲੱਸ 2 ਸਕੂਲ ਦੇ ਅੱਗੇ।
ਹੈ ਜੀ?
ਪਲੱਸ 2 ਸਕੂਲ ਹੈ ਉੱਥੇ।
ਸਕੂਲ ਦੇ ਕੋਲੇ ਨਹੀਂ ਪਹੁੰਚ ਰਿਹਾ?
ਸਕੂਲ ਦੇ ਕੋਲੇ ਗੇਟ ਹੈ, ਗੇਟ ਦੇ ਅੱਗੇ ਪਿੱਛੇ ਪਿਛਲੇ ਪਾਸੇ ਆ ਲਹਿੰਦੇ ਬੰਨੇ ਚਾਰ ਪੰਜ ਘਰ ਨੇ ਸੀ।
ਉਹਨਾਂ ਕੋਲ।
ਉਹ ਕਹਿਣ ਡਿਆ, ਆਪੇ ਕਹਿਣ ਡਿਆ।
ਸੋ ਸਾਡੀ ਬੇਨਤੀ ਹੈ, ਸੰਸਥਾ ਨੂੰ ਵੀ ਬੇਨਤੀ ਹੈ, ਜਿਹੜੇ ਇੱਥੇ ਦਾਨੀ ਵੀਰ ਆਉਂਦੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਸਾਰਿਆਂ ਦੀ ਪੁੱਛ ਪੜਤਾਲ ਕਰਕੇ ਫਿਰ ਇੱਥੇ ਜਿਹੜਾ ਹੈਗਾ ਲੋਕਾਂ ਦੇ ਘਰੇ ਰਾਸ਼ਨ ਪਹੁੰਚਾਇਆ ਕਰੋ।